ਅੱਛਾ, ਆਪਾਂ ਪਹਿਲਾਂ ਵਾਲੀ ਲਾਈਵ ਦੇ ਵਿੱਚ ਸਬਜ਼ੀਆਂ ਦੀ ਗੱਲ ਚਲਾਈ ਸੀ, ਮੈਨੂੰ ਬਹੁਤ ਜਣਿਆਂ ਨੇ ਪੁੱਛਿਆ ਸੀ ਸਬਜ਼ੀਆਂ ਦਾ ਜ਼ਰੂਰ ਪੁੱਛਿਓ ਰੇਟ। ਕੱਲੀ ਕੱਲੀ ਜੇਕਰ ਸਬਜ਼ੀ ਦਾ ਰੇਟ ਤੁਸੀਂ ਦੱਸ ਦਿਓਗੇ, ਮੈਨੂੰ ਪੁੱਛਣਾ ਹੀ ਨਾ ਪਵੇ ਤਾਂ ਵਧੀਆ ਜੀ।
ਵੀਰੇ ਜੀ, ਮੈਂ, ਅੱਛਾ ਨਸੀਮ, ਤੁਸੀਂ ਤਾਂ ਸਬਜ਼ੀਆਂ ਲਿਆਂਦੇ, ਤੁਹਾਨੂੰ ਜ਼ਿਆਦਾ ਬਿਹਤਰ ਪਤਾ।
ਇੱਕ ਮਿੰਟ ਜੀ, ਮੈਂ ਚਲਾਉਣਾ ਹੈਗਾ, ਇਧਰੋਂ ਦੁਬਾਰੇ ਬੋਲਦੇ ਆਂ। ਅੱਜ ਆਪਾਂ ਪਾਕਿਸਤਾਨ ਵਾਲੀ ਭੈਣ ਨੂੰ ਸਬਜ਼ੀਆਂ ਦੇ ਰੇਟ ਪੁੱਛਾਂਗੇ। ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਦੱਸ ਕੇ ਜਾਇਓ, ਪਾਕਿਸਤਾਨ ਵਾਲੀ ਭੈਣ ਆਪਣੇ ਸਬਜ਼ੀਆਂ ਦੇ ਤੇ ਦਾਲਾਂ ਦੇ ਰੇਟ ਦੱਸਣਗੇ, ਸਾਰੇ ਸੁਣ ਕੇ ਜ਼ਰੂਰ ਜਾਇਓ। ਅੱਛਾ ਜੀ, ਦੱਸੋ ਭੈਣੇ, ਕੱਲੀ ਕੱਲੀ ਸਬਜ਼ੀ ਦਾ ਤੇ ਦਾਲ ਦਾ ਰੇਟ ਦੱਸਿਓ।
ਵੀਰੇ ਜੀ, ਜਿਹੜੀ ਫੁੱਲ ਗੋਭੀ ਹੈ ਨਾ, ਤਕਰੀਬਨ ਮੇਰੇ ਖਿਆਲ 100 ਰੁਪਏ ਕਿਲੋ ਹੋਏਗੀ। 80, 100, ਬਸ ਇੱਥੇ ਤੀਕਰ ਹੈ।
ਠੀਕ ਹੈ ਜੀ। ਔਰ ਸਾਰੀਆਂ ਦੇ ਦੱਸ ਦਿਓ ਜੀ, ਮੈਨੂੰ ਵਾਰੀ ਵਾਰੀ ਬੋਲਣਾ ਨਾ ਪਵੇ।
ਔਰ ਮਟਰ ਜਿਹੜੇ ਨੇ ਉਹ 250 ਰੁਪਏ ਕਿਲੋ।
ਗਾਜਰ 100 ਰੁਪਏ ਕਿਲੋ।
ਔਰ ਗਾਜਰ 100 ਰੁਪਏ ਕਿਲੋ।
ਪਿਆਜ਼ 120।
ਪਿਆਜ਼ 120 ਰੁਪਏ ਕਿਲੋ।
और टमाटर?
ਆਲੂ 100।
ਆਲੂ 100 ਰੁਪਏ ਕਿਲੋ।
ਟਮਾਟਰ?
ਟਮਾਟਰ ਵੀ 100।
ਟਮਾਟਰ ਵੀ 100 ਰੁਪਏ ਕਿਲੋ। ਔਰ ਬੰਦ ਗੋਭੀ?
ਬਸ ਇਹੀ ਹੈ।
ਬੰਦ ਗੋਭੀ ਦਾ ਤੇ ਇਸ ਦਾ ਇੱਕ ਹੀ ਰੇਟ ਹੁੰਦਾ ਹੈਗਾ।
100।
ਠੀਕ ਹੈ ਜੀ। ਦੇਖੋ, ਸਾਡੇ ਜਿਹੜੀਆਂ ਤੁਸੀਂ ਸਬਜ਼ੀਆਂ ਦੇ ਰੇਟ ਦੱਸੇ ਆ, ਇਹ 20 ਤੋਂ 30 ਰੁਪਏ ਕਿਲੋ ਆ ਵੱਧ ਤੋਂ ਵੱਧ। ਜੇ ਮੈਂ ਗਲਤ ਨਾ ਹੋਵਾਂ, ਠੀਕ ਹੈ, ਲੇਕਿਨ ਤੁਸੀਂ ਸਾਰੇ ਭੈਣ ਭਰਾ ਕਮੈਂਟਾਂ 'ਚ ਦੱਸ ਕੇ ਜਾਇਓ, ਕਿਉਂਕਿ ਪਾਕਿਸਤਾਨ ਦੇ ਵਿੱਚ ਹਰੇਕ ਚੀਜ਼ ਮਹਿੰਗੀ ਆ।
ਜੀ, ਜੀ, ਬਿਲਕੁਲ।
ਇਹਨਾਂ ਨੇ ਦੱਸਿਆ, ਕੁਲਵੰਤ ਬਾਈ ਕਹਿੰਦੇ ਵੀ 100 ਰੁਪਏ ਕਿਲੋ ਆ, ਠੀਕ ਹੈ, ਲੇਕਿਨ ਤੁਸੀਂ ਸਾਰੇ ਭੈਣ ਭਰਾ ਜੇਕਰ ਪਹਿਲੀ ਵਾਰ ਮੇਰੇ ਚੈਨਲ ਤੇ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਜ਼ਰੂਰ ਕਰ ਦਿਓ। ਇੱਕ ਸਾਡੇ ਪੁੱਛਦੇ ਸੀਗੇ ਜੀ, ਪੰਜਾਬ ਵਾਲੇ ਕਹਿੰਦੇ ਡੀਜ਼ਲ ਦਾ ਤੇ ਪੈਟਰੋਲ ਦਾ ਕੀ ਰੇਟ ਆ?
ਕੀ ਪੈਟਰੋਲ ਦਾ?
ਪੈਟਰੋਲ 163 ਰੁਪਏ ਲੀਟਰ।
100?
163।
163 ਰੁਪਏ ਲੀਟਰ ਪੈਟਰੋਲ ਤੇ ਡੀਜ਼ਲ ਦਾ ਜੀ?
ਡੀਜ਼ਲ?
ਡੀਜ਼ਲ ਹੁਣ 6 ਰੁਪਏ ਲੀਟਰ ਮਹਿੰਗਾ ਹੋਇਆ ਡੀਜ਼ਲ, ਮੇਰਾ 170 ਹੈ।
170।
170 ਰੁਪਏ। ਇਹਦਾ ਮਤਲਬ ਹੈ ਡੀਜ਼ਲ ਮਹਿੰਗਾ ਹੈ ਤੁਹਾਡੇ, ਪੈਟਰੋਲ ਸਸਤਾ ਹੈ।
ਹਾਂ।
ਜੀ।
ਫਿਰ ਇਹਦਾ ਮਤਲਬ ਹੈ ਤੁਹਾਡੇ ਫਿਰ ਸਾਡੇ ਨਾਲੋਂ 100 ਹੈ ਜਾਂ 200 ਰੁਪਏ ਹੋਣਾ ਜੀ, ਧਿਆਨ ਮਾਰਿਓ ਮਾੜਾ ਜਿਹਾ। 100 ਰੁਪਏ, 163 ਹੈ ਜਾਂ 263 ਹੈ?
263, 263।
ਮੈਂ ਵੀ ਆਖਿਆ 163 ਕਿਵੇਂ ਹੋ ਸਕਦਾ? 100 ਰੁਪਏ ਤਾਂ ਡੀਜ਼ਲ ਸਾਡੇ ਆ, 100 ਰੁਪਏ ਤਾਂ ਕਿਲੋ ਪੈਟਰੋਲ ਸਾਡੇ ਆ।
200।
ਵੀਰੇ ਜੀ, ਹੁਣ ਆਏ ਨੇ ਨਾ ਸਰਦੀ ਚ ਬਾਹਰੋਂ, ਤੇ ਸਰਦੀ ਚ ਹਾਲੀ ਉਹਨਾਂ ਦਾ ਦਿਮਾਗ ਨਹੀਂ ਕੰਮ ਕਰ ਰਿਹਾ ਕਿ 263, 263।
200, 200।
ਉਹੀ ਤਾਂ ਗੱਲ ਹੈ। ਚਲੋ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਭਾਈ ਸਾਹਿਬ।
ਅੱਛਾ ਵੀਰੇ ਜੀ, ਮੈਂ ਤੁਹਾਡੀ ਲਾਈਵ ਵਿੱਚ ਇੱਕ ਹੋਰ ਗੱਲ ਕਹਿਣੀ ਸੀ ਜ਼ਰਾ, ਜਿਤਨੇ ਵੀ ਲਾਈਵ ਵਿੱਚ ਬੈਠੇ ਨੇ ਤੇ ਆਪਣੀ ਪਾਕਿਸਤਾਨੀ ਭੈਣ ਦੀ ਸਾਰੇ ਸਪੋਰਟ ਕਰਨ, ਤੁਹਾਨੂੰ ਸੁਪਰ ਚੈਟ ਸਭ ਕਰਨ, ਜਿਤਨੇ ਵੀ ਕਿਸੇ ਕੋਲ ਹੋ ਸਕਣਾ ਸਾਰੇ ਸੁਪਰ ਚੈਟ ਤੁਹਾਨੂੰ ਕਰਨ। ਤੇ ਤੁਸੀਂ ਮੇਰੇ ਤਿੱਕਰ ਪਹਿਲੇ ਵੀ ਪਹੁੰਚਾਏ ਨੇ, ਫੇਰ ਵੀ ਪਹੁੰਚਾ ਦੇਵੋਗੇ। ਤੇ ਬਈ ਜਿਤਨੇ ਵੀ ਲਾਈਵ ਵਿੱਚ ਬੈਠੇ ਜੇ, ਸਾਰੇ ਵੀਰੇ ਜੀ ਨੂੰ ਸੁਪਰ ਚੈਟ ਕਰੋ, ਪਾਕਿਸਤਾਨੀ ਭੈਣ ਵਾਸਤੇ ਸਾਰੇ ਸਪੋਰਟ ਕਰੋ, ਕਿਉਂਕਿ ਮੈਂ ਤਕਰੀਬਨ ਤਕਰੀਬਨ ਚੌਥੇ ਮਹੀਨੇ ਚ ਕਸ਼ਮੀਰ ਅਸੀਂ ਕੋਈ ਦੋ ਕਮਰੇ ਆਪਣੇ ਬਣਾਣੇ, ਤਬ ਤੱਕ ਮੇਰੀ ਕੋਈ ਸਪੋਰਟ ਕਰੋ ਸਾਰੇ।
ਜ਼ਰੂਰ ਜੀ, ਜ਼ਰੂਰ। ਇੱਕ ਗੱਲ ਹੈ ਜੀ, ਇਹਨਾਂ ਨੇ ਦੱਸਿਆ 270 ਰੁਪਏ ਰੇਟ ਹੈ। ਅੱਛਾ, ਅੱਛਾ, ਮੈਂ ਵੀ ਪਹਿਲਾਂ ਸਮਝ ਗਿਆ ਸੀ, ਆਪਣੇ ਤਾਂ 100 ਕੁ ਰੁਪਏ ਦੇ ਐਸਟੀਮੇਟ 'ਚ ਹੁੰਦਾ ਪੈਟਰੋਲ ਜੀ। ਤੇ ਗੋਭੀ 20 ਰੁਪਏ ਕਿਲੋ ਹੈ ਜੀ, ਗਾਜਰਾਂ ਸਾਡੇ 15 ਰੁਪਏ ਕਿਲੋ ਹੈ। ਤੇ ਮਾਣੋ ਜੀ ਕੋ, ਕੀ ਕਹਿੰਦੇ ਆ ਮਾਣੋ ਅੰਕਲ ਜੀ ਕੋ?
चाय पिलाओ ना, चाय।
ਚਾय, ਚਾय, ਚਾय। ਮਾਨੋ <laughs> ਕਹਿ ਰਿਹਾ ਹੈ, क्या नाम है, चमन अब्बास कह रहा है कि मानो पापा को चाय पिलाए, तो अपने पापा को चाय बना के दो, तो मुझे भी दो, क्योंकि मेरा दिमाग भी थोड़ा फ्रेश हो जाए।
ਸਵੀਤਾ ਜੀ, ਸਵੀਤਾ ਦੇਵੀ ਜੀ, ਧੰਨਵਾਦ। 10 ਦੇ ਕਿੰਨੇ ਮਿਲਦੇ ਆ ਆਂਟੀ ਜੀ ਪਾਕਿਸਤਾਨ ਚ? ਕੀ?
गोलगप्पे 10 के कितने मिलते हैं मुस्कान?
10 रुपए के नहीं मिलते, 20 रुपए का एक मिलता है।
20 रुपए का एक गोलगप्पा।
ਗੋਲਗੱਪਾ। ਓ ਤੁਹਾਡੀ, ਆਪਣੇ ਕਿੰਨੇ ਮਿਲਦੇ ਆ ਗੋਲਗੱਪੇ? ਮੈਨੂੰ ਲੱਗਦਾ ਸਾਡੇ ਦੋ ਮਿਲਦੇ ਹੋਣਗੇ ਪਾਕਿਸਤਾਨ, ਇੰਡੀਆ ਦੇ ਵਿੱਚ 10ਾਂ ਦੇ। ਦੱਸਿਓ ਬਾਈ ਜੇ ਕਿਸੇ ਨੂੰ ਪਤਾ ਹੋਵੇ।